ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਏ ਆ ਤੇ ਟਰੈਕਟਰ ਦੀਆਂ ਜਿਹੜੀਆਂ ਫੋਟੋਆਂ ਨੇ ਸਕਰੀਨ ਤੇ ਆ ਜਾਂਦੀਆਂ ਨੇ। ਇਹ ਟਰੈਕਟਰ ਬਾਈ ਨੇ ਵੇਚਣਾ ਹੈਗਾ। ਦੋ ਹਜ਼ਾਰ ਚੌਦਾਂ ਮਾਡਲ ਹੈ, ਪਹਿਲੇ ਮਾਲਕ ਦੇ ਨਾਮ ਹੈ, ਨਗਦ ਕੈਸ਼ ਨਿਕਲਿਆ ਵੇ, ਟਾਇਰ ਨਾਲ ਦੇ ਹੈ। ਰੇਟ ਚਾਰ ਲੱਖ ਨੱਬੇ ਹਜ਼ਾਰ ਰੁਪਈਏ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਮਾਲਕੀ ਵੀਰ ਦਾ ਜਿਹੜਾ ਨੰਬਰ ਆ ਸਕਰੀਨ ਤੇ ਆਈ ਜਾਂਦਾ, ਇਹ ਨੰਬਰ ਤੇ ਕਾਲ ਕਰਕੇ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਪਿੰਡ ਹੈਗਾ ਜੀ ਭੈਣੀ ਜੱਸਾ, ਧਨੌਲੇ ਦੇ ਨਾਲ ਰਹਿ ਜਾਂਦਾ। ਤੇ ਬਾਕੀ ਜੇ ਤੁਸੀਂ ਕੋਈ ਸੰਦ ਵੇਚਣਾ, ਖੇਤੀਬਾੜੀ ਦਾ ਕੋਈ ਵੀ ਕਾਰੋਬਾਰ ਦੀ ਐਡ ਲਵਾਉਣੀ ਹੈ, ਤਾਂ ਮੇਰਾ ਨੰਬਰ ਆ ਜਿਹੜਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ, ਇਹ ਨੰਬਰ 'ਤੇ ਕਰ ਲਿਓ ਸੰਪਰਕ। ਪੰਜ ਤੋਂ ਸੱਤ ਫੋਟੋਆਂ ਭੇਜਣੀਆਂ ਨੇ WhatsApp 'ਤੇ, ਤਾਂ ਤੁਹਾਡੀ ਐਡ ਜਿਹੜੀ ਲੱਗ ਜੂਗੀ। ਧੰਨਵਾਦ ਜੀ।